ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਹਾਸਾ ਬੁੱਟਰ, ਇਹ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਗਾਈਆਂ ਵਿਖਾਉਣੀਆਂ HF ਨਸਲ ਦੀਆਂ, ਸੂਣ ਨੂੰ ਤਿਆਰ ਆ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਦੇ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਜਿਹੜੀ ਖਰੀਦ ਲੈ। ਨੰਬਰ ਮੈਂ ਵੀਰ ਦਾ ਸਕਰੀਨ ਦੇ ਉੱਪਰ ਲਾ ਦੂੰਗਾ। ਦੋਸਤੋ, ਇਹ ਤੀਜੇ ਸੂਏ ਗਾਂ ਸੂਣ ਵਾਲੀ ਆ, ਇੱਕ ਹਫਤਾ ਬਾਈ ਕਹਿੰਦਾ ਸੂਣ 'ਚ ਹਜੇ ਬਾਕੀ ਆ। ਦੂਜੇ ਸੂਏ ਬਾਈ ਕਹਿੰਦਾ ਇਹਨੇ 23 ਲੀਟਰ ਦੁੱਧ ਜਿਹੜਾ ਕੱਢਿਆ ਹੋਇਆ, ਐਤਕੀ ਬਾਈ ਕਹਿੰਦਾ 25 ਲੀਟਰ ਦੁੱਧ ਖੁੱਲ੍ਹਾ ਡੁੱਲਾ ਆਰਾਮ ਨਾਲ ਪਾ ਦੂਗੀ। ਚੰਗੇ ਕੱਦ ਕਾਠ ਵਾਲੀ ਗਾਂ ਵਾ, ਚੰਗੇ ਵਜਨ ਵਾਲੀ। ਦੇਖ ਸਕਦੇ ਆ ਦੋਸਤੋ ਹਵਾਨੇ ਦੀ ਕੁਆਲਿਟੀ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ, ਕਾਫੀ ਢਿੱਲਾਂ ਹਜੇ ਹਵਾਨੇ 'ਚ ਪਈਆਂ, ਸੂਣ ਤਾਂ ਹੀ ਵਧੀਆ ਹਵਾਨਾ ਤਿਆਰ ਕਰ ਲੂਗੀ, ਵਾਲ ਢਿੱਲਾਂ ਪੂਰੀਆਂ ਕੱਢ ਜਾਣੀਆਂ ਨੇ। ਆ ਦੇਖ ਸਕਦੇ ਆ ਸੀਲ ਠੰਡੀ ਆ ਪੂਰੀ। ਆ ਦੇਖ ਸਕਦੇ ਆ ਦੋਸਤੋ ਹਵਾਨੇ 'ਚ ਹਜੇ ਕਾਫੀ ਢਿੱਲਾਂ ਪਈਆਂ,
ਬਸ ਠੀਕ, ਬਸ ਬਸ।
ਚੰਗਾ ਹਵਾਨਾ ਤਿਆਰ ਕਰ ਲੈਣਾ ਸੂਣ ਤਾਈਂ, ਚੰਗਾ ਦੁੱਧ ਪਾ ਦੂਗੀ। ਆ ਦੇਖ ਸਕਦੇ ਆ ਦੋਸਤੋ। ਤੇ ਬਾਈ ਕਹਿੰਦਾ ਇਹਦਾ ਪ੍ਰਾਈਸ ਫੋਨ ਉੱਤੇ ਕਰਾਂਗੇ। ਦੋਸਤੋ, ਇਹ ਵੈੜ ਦੂਜਾ ਸੂਆ ਸੂਣ ਵਾਲੀ ਆ, 4 ਤੋਂ 5 ਦਿਨ ਵੀਰ ਕਹਿੰਦਾ ਹਜੇ ਕੱਚੀ ਆ। ਪਹਿਲੇ ਸੂਏ ਦਾ ਵੀਰ ਕਹਿੰਦਾ ਮਿਲਕ ਰਿਕਾਰਡ ਦਾ 15 ਤੋਂ 16 ਲੀਟਰ ਆ, ਐਤਕੀ ਵੀਰ ਕਹਿੰਦਾ 17-18 ਕਿਲੋ ਦੁੱਧ ਆਰਾਮ ਨਾਲ ਖੁੱਲ੍ਹਾ ਡੁੱਲਾ ਪਾ ਦੂਗੀ। ਦੇਖ ਸਕਦੇ ਆ ਥਣਾਂ ਦੀ ਕੁਆਲਿਟੀ, 5-6 ਦਿਨਾਂ 'ਚ ਵਧੀਆ ਹਵਾਨਾ ਤਿਆਰ ਕਰ ਲੈਣਾ। ਦੇਖ ਸਕਦੇ ਆ ਵੈੜ ਦਾ ਕੱਦ ਕਾਠ ਦੇਖ ਸਕਦੇ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ। ਦੇਖ ਸਕਦੇ ਆ ਦੋਸਤੋ, ਦੇਖ ਸਕਦੇ ਆ, ਆ ਦੇਖ ਸਕਦੇ ਆ ਦੋਸਤੋ ਥਣਾਂ ਦੀ ਕੁਆਲਿਟੀ। ਤੇ ਬਾਈ ਕਹਿੰਦਾ ਇਹਦਾ ਪ੍ਰਾਈਸ ਵੀ ਫੋਨ ਉੱਤੇ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਆ ਜੇ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰੇ।